ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਏ ਆ ਜੀ ਆਪਾਂ ਨੇ ਮਿੱਠੇ ਚੌਲ, ਠੀਕ ਹੈ ਜੀ। ਆਹ ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ ਇਹ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ ਜੀ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ, ਪੂਰੇ ਹਲਵਾਈ ਸਟਾਈਲ ਬਣਾਏ ਆ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਜੀ, ਫਿਰ ਵੀਡੀਓ ਕਰਦੇ ਹਾਂ ਸਟਾਰਟ, ਤੁਹਾਨੂੰ ਦੱਸਦੇ ਹਾਂ ਵੀ ਅਸੀਂ ਕਿਵੇਂ ਹਲਵਾਈ ਸਟਾਈਲ ਮਿੱਠੇ ਚੌਲ ਬਣਾਉਂਦੇ ਆ। ਤੇ ਲਓ ਜੀ, ਨਿਆਜ਼ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਸਭ ਤੋਂ ਪਹਿਲਾਂ ਰਿਫਾਈਂਡ। ਤੁਸੀਂ ਦੇਸੀ ਘੀ ਵੀ ਪਾ ਸਕਦੇ ਹੋ ਜੀ। ਵੀਹ ਕਿੱਲੋ ਦਾ ਘਾਣਾ ਜਿਹੜਾ ਅਸੀਂ ਤਿਆਰ ਕਰਕੇ ਦਿਖਾਉਂਗੇ ਤੁਹਾਨੂੰ। ਇਹਦੇ ਵਿੱਚ ਆਪਾਂ ਨੇ ਚਾਰ ਪੈਕਟ ਜਿਹੜੇ ਰਿਫਾਈਂਡ ਦੇ ਪਾ ਲਏ ਆ ਜੀ। ਬਾਕੀ ਜਿਹੜਾ ਮਟੀਰੀਅਲ ਤੁਹਾਨੂੰ ਨਾਲ ਦੀ ਨਾਲ ਦੱਸੂਗੇ। ਸਭ ਤੋਂ ਪਹਿਲਾਂ ਮਾਰਾਂਗੇ ਇਹਨੂੰ ਤੜਕਾ ਆਪਾਂ। ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਸਮਾਨ ਆਪਾਂ ਇਹਦੇ ਵਿੱਚ। ਬੜੀ ਇਲਾਇਚੀ ਹੋ ਗਈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਪਾਵਾਂਗੇ ਲੌਂਗ ਥੋੜ੍ਹੇ ਜਿਹੇ, ਬੜੀ ਇਲਾਇਚੀ, ਲੌਂਗ, ਛੋਟੀਆਂ ਇਲਾਇਚੀਆਂ ਪਾਵਾਂਗੇ ਜੀ। ਤੇ ਲਓ ਜੀ, ਛੋਟੀ ਇਲਾਇਚੀ ਹੋ ਗਈ। ਤੇ ਉਸ ਤੋਂ ਬਾਅਦ ਪਾਵਾਂਗੇ ਸੌਂਫ, ਠੀਕ ਹੈ ਜੀ। ਆਹ ਲਓ, ਸੌਂਫ ਦੀ ਕੁਆਂਟੀਟੀ ਥੋੜ੍ਹੀ ਜ਼ਿਆਦਾ ਪਾਵਾਂਗੇ। ਤੇ ਲਓ ਜੀ, ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ, ਨੋਰਮਲ ਜਿਹਾ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਪਾਣੀ ਆਪਾਂ। ਤੇ ਲਓ ਜੀ, ਵੀਹ ਕਿੱਲੋ ਅਸੀਂ ਜਿਹੜੇ ਚੌਲ ਬਣਾਵਾਂਗੇ ਜੀ ਟੋਟਾ, ਤੇ ਇਹਦੇ ਵਿੱਚ ਪਾਣੀ ਪਾ ਰਹੇ ਹਾਂ ਜੀ ਹੁਣ ਅਸੀਂ ਅਠਾਰਾਂ ਜੱਗ, ਠੀਕ ਹੈ ਜੀ। ਡੇਢ ਕਿੱਲੋ ਦਾ ਇੱਕ ਜੱਗ ਹੈ, ਯਾਨੀ ਡੇਢ ਲੀਟਰ ਦਾ। ਆ ਲਓ ਜੀ, ਤੇ ਅਠਾਰਾਂ ਜੱਗ ਜਿਹੜੇ ਅਸੀਂ ਪਾਣੀ ਦੇ ਭਰ ਕੇ ਪਾ ਲਾਂਗੇ ਇਹਦੇ ਵਿੱਚ। ਤੇ ਲਓ ਜੀ, ਅਠਾਰਾਂ ਜੱਗ ਪਾਣੀ ਦੇ ਜਿਹੜੇ ਪਾ ਲਾਂਗੇ। ਤੇ ਲਓ ਜੀ, ਅਠਾਰਾਂ ਜੱਗ ਪਾਣੀ ਦੇ ਹੋ ਗਏ ਆ ਜੀ, ਠੀਕ ਹੈ ਜੀ। ਅਸੀਂ ਡੇਢ ਕਿੱਲੋ ਦੇ ਹਿਸਾਬ ਨਾਲ ਪਾਇਆ ਏ, ਇੱਕ ਕਿੱਲੋ ਚੌਲਾਂ ਦੇ ਵਿੱਚ ਯਾਨੀ ਡੇਢ ਕਿੱਲੋ ਪਾਣੀ। ਅਠਾਰਾਂ ਜੱਗ ਅਸੀਂ ਪਾਣੀ ਦੇ ਪਾ ਲਏ ਵੀਹ ਕਿੱਲੋ ਚੌਲਾਂ 'ਚ। ਤੇ ਹੁਣ ਇਹਦੇ ਵਿੱਚ ਪੰਦਰਾਂ ਕਿੱਲੋ ਜਿਹੜੀ ਅਸੀਂ ਚੀਨੀ ਪਾਵਾਂਗੇ, ਠੀਕ ਹੈ ਜੀ। ਦਸ ਜੱਗ, ਡੇਢ ਕਿੱਲੋ ਦਾ ਇੱਕ ਜੱਗ ਹੈ ਜੀ, ਦਸ ਜੱਗ ਜਿਹੜੇ ਭਰ ਕੇ ਅਸੀਂ ਚੀਨੀ ਦੇ ਪਾ ਦਾਂਗੇ। ਤੇ ਲਓ ਜੀ, ਹੁਣ ਲਾ ਰਹੇ ਹਾਂ ਜੀ ਫੂਡ ਕਲਰ ਔਰੇਂਜ ਲੱਡੂ ਵਾਲਾ, ਠੀਕ ਹੈ ਜੀ। ਆਹ ਦੇਖੋ, ਤੀਹ ਚਾਲੀ ਗ੍ਰਾਮ ਜਿਹੜਾ ਕਲਰ ਹੈ ਅਸੀਂ ਇਹਨੂੰ ਲਾਵਾਂਗੇ। ਤੇ ਲਓ ਜੀ, ਕਲਰ ਹੈ ਜਿਹੜਾ ਲੱਗ ਚੁੱਕਿਆ ਏ। ਹੁਣ ਚੌਲ ਧੋ ਰਹੇ ਹਾਂ ਜੀ। ਤੇ ਲਓ ਜੀ, ਇੱਧਰ ਚੌਲ ਧੋ ਰਹੇ ਹਾਂ ਜੀ। ਦੋ ਪਾਣੀਆਂ 'ਚ ਇਹਨੂੰ ਕੱਢ ਲਏ ਇਹ, ਇੱਕ ਪਾਣੀ 'ਚ ਇਹਨੂੰ ਹੋਰ ਧੋਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਪਾਵਾਂਗੇ ਇਹਨਾਂ ਨੂੰ ਦੇਗੇ ਦੇ ਵਿੱਚ। ਤੇ ਲਓ ਜੀ, ਚੌਲ ਧੋ ਹੋ ਗਏ ਆ ਜੀ, ਹੁਣ ਪਾਉਂਦੇ ਇਹਦੇ ਵਿੱਚ।
ਤੇ ਲਓ ਜੀ, ਹੁਣ ਇਹਨੂੰ ਹਿਲਾਈ ਜਾਵਾਂਗੇ ਇੱਧਰ, ਠੀਕ ਹੈ ਜੀ, ਤੇ ਮੱਠੀ ਆਂਚ 'ਤੇ ਇਹਨੂੰ ਪਕਾਵਾਂਗੇ। ਸੋ ਜੇ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਕਮੈਂਟ, ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਲਓ ਜੀ, ਇਹਨੂੰ ਪਕਾਉਂਦੇ ਆ ਜੀ ਹੁਣ ਚੰਗੀ ਤਰ੍ਹਾਂ। ਤੇ ਲਓ ਜੀ, ਆਪਣੇ ਮਿੱਠੇ ਚੌਲਾਂ ਨੂੰ ਉਬਾਲੀ ਆ ਜਿਹੜੀ ਆ ਚੁੱਕੀ ਹੈ ਜੀ। ਹੁਣ ਸੇਕ ਆ ਜਿਹੜਾ ਥੋੜ੍ਹਾ ਜਿਹਾ ਡਾਊਨ ਕਰ ਲਾਂਗੇ, ਕਿਉਂਕਿ ਜਿਹੜੇ ਚੌਲ ਸੌ ਸੇਕ ਡਾਊਨ 'ਚ ਬਣਾਉਂਦੇ ਆ ਜੀ ਆਪਾਂ, ਉਹ ਥੋੜ੍ਹੇ ਜਿਹੇ ਵਧੀਆ ਬਣਦੇ ਆ ਅਤੇ ਇੱਕ ਫੁੱਲਦੇ ਬਹੁਤ ਵਧੀਆ ਏ, ਅਤੇ ਚੌਲ ਵਿੱਚ ਤੇ ਕਦੇ ਵੀ ਕੱਚੇ ਨਹੀਂ ਰਹਿੰਦੇ। ਤੁਸੀਂ ਵੀ ਕਦੇ ਵੀ ਮਿੱਠੇ ਚੌਲ ਬਣਾ ਰਹੇ ਹੋ ਨਿਆਜ਼, ਠੀਕ ਹੈ ਜੀ, ਜਦੋਂ ਉਬਾਲੀ ਆ ਗਈ ਉਸ ਤੋਂ ਬਾਅਦ ਸੇਕ ਆ ਜਿਹੜਾ ਉਹਦਾ ਮੀਡੀਅਮ ਰੱਖ ਕੇ ਪਕਾਓ ਉਹਨਾਂ ਨੂੰ। ਅਤੇ ਲਓ ਜੀ, ਇਹਨਾਂ ਨੂੰ ਹੁਣ ਮੀਡੀਅਮ ਸੇਕ 'ਤੇ ਪਕਾਵਾਂਗੇ, ਮਿਲਦੇ ਹਾਂ ਉਸ ਤੋਂ ਬਾਅਦ। ਅਤੇ ਲਓ ਜੀ, ਥੋੜ੍ਹੇ ਜਿਹੇ ਇਹਦੇ 'ਚ ਪਾਵਾਂਗੇ ਜੀ ਆਪਾਂ ਡਰਾਈ ਫਰੂਟ, ਮਗਜ ਤੇ ਕੱਟਿਆ ਹੋਇਆ ਨਾਰੀਅਲ, ਅਤੇ ਬਾਕੀ ਪਾਵਾਂਗੇ ਥੋੜ੍ਹੇ ਥੋੜ੍ਹੇ ਉੱਪਰ ਗਾਰਨਿਸ਼ ਵਾਸਤੇ, ਠੀਕ ਹੈ ਜੀ, ਸਜਾਵਟ ਵਾਸਤੇ। ਅਤੇ ਲਓ ਜੀ, ਦੋ ਦੋ ਮੁੱਠੀਆਂ ਆਪਾਂ ਨੇ ਪਾ ਲਈਆਂ ਵਿੱਚ, ਅਤੇ ਬਾਕੀ ਉਸ ਤੋਂ ਬਾਅਦ ਇਹਦੇ ਜਦੋਂ ਉੱਪਰ ਇਹਨਾਂ ਨੂੰ ਚੌਲਾਂ ਨੂੰ ਦੱਬ ਕੇ ਪੱਟਾਂਗੇ ਫਿਰ ਪਾਵਾਂਗੇ ਜੀ। ਅਤੇ ਲਓ ਜੀ, ਚੌਲ ਬਣ ਕੇ ਆਪਣੇ ਰੈਡੀ ਆ ਜੀ ਮਿੱਠੇ। ਅਤੇ ਹੁਣ ਆਹ ਜਿਹੜੇ ਸਾਈਡਾਂ 'ਤੇ ਲੱਗੇ ਹੋਏ ਇਹਨੂੰ ਕਰਦ ਨਾਲ ਕਰ ਦਾਂਗੇ ਜੀ ਅੰਦਰ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇਹਦੇ ਪਰ ਹੁਣ ਦਵਾਂਗੇ ਦਾਬ ਅਖਬਾਰਾਂ ਦੀ। ਅਖਬਾਰ ਦਾਬ ਦੇਣ ਤੋਂ ਬਾਅਦ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਇਹਨੂੰ ਇੱਦਾਂ ਹੀ ਛੱਡਾਂਗੇ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜੇ ਆਪਾਂ ਪੱਟਾਂਗੇ ਜੀ। ਕਲਰ ਚੈੱਕ ਕਰੋ ਜੀ ਮਿੱਠੇ ਚੌਲਾਂ ਦਾ, ਕਿੰਨਾ ਪਿਆਰਾ ਅਤੇ ਕਿੰਨਾ ਵਧੀਆ ਆਇਆ। ਸੋ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਮਿੱਠੇ ਚੌਲ, ਠੀਕ ਹੈ ਜੀ, ਮਿੱਠੀ ਨਿਆਜ਼ ਵੀ ਕਹਿ ਦਿੰਦੇ ਆ। ਬਿਲਕੁਲ ਸਿੰਪਲ ਤਰੀਕਾ ਹੈ, ਠੀਕ ਹੈ ਜੀ, ਇਹ ਤੁਸੀਂ ਦੇਖ ਹੀ ਲਿਆ ਵੀਡੀਓ 'ਚ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਅਤੇ ਲਓ ਜੀ, ਹੁਣ ਲਾ ਦਾਂਗੇ ਅਖਬਾਰ ਇਹਦੇ ਉੱਤੇ। ਉਸ ਤੋਂ ਬਾਅਦ ਪਾਣੀ ਦਾ ਛਿੱਟਾ ਲਾ ਕੇ ਇਹਨੂੰ ਰੱਖ ਦਾਂਗੇ, ਦੱਬ ਦਾਂਗੇ। ਅਤੇ ਲਓ ਜੀ, ਚੌਲ ਆ ਜਿਹੜੇ ਆਪਣੇ ਬਣ ਚੁੱਕੇ ਆ ਜੀ। ਆ ਦੇਖੋ, ਕਲਰ ਦੇਖੋ ਜੀ ਕਿੰਨਾ ਪਿਆਰਾ ਆ ਗਿਆ ਮਿੱਠੇ ਚੌਲਾਂ ਦਾ, ਸਵੀਟ ਚੌਲਾਂ ਦਾ ਜਾਣੀ। ਅਤੇ ਲਓ ਜੀ, ਇਹਨੂੰ ਹੁਣ ਪੱਟਾਂਗੇ ਆਪਾਂ ਸਾਰਿਆਂ ਨੂੰ। ਚੌਲ ਬਣ ਗਏ ਆਪਣੇ।
ਤੇ ਲਓ ਜੀ, ਹੁਣ ਪਾਤੀ ਜੀ ਆਪਾਂ ਨੇ ਰੈੱਡ ਚੈਰੀ, ਠੀਕ ਹੈ ਜੀ, ਆਹ ਦੇਖੋ। ਤੇ ਨਾਲੇ ਪਾਵਾਂਗੇ ਜੀ ਗ੍ਰੀਨ ਚੈਰੀ। ਤੇ ਲਓ ਜੀ, ਚੌਲ ਬਣ ਕੇ ਰੈਡੀ ਆ ਜੀ ਆਪਣੇ। ਸੋ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।